ਦੁਨੀਆ ਸਾਰੀ ਜਾਣਦੀ ਹੈ ਕਿ kangana ranaut ਕੀ ਹੈ। ਮੇਰੇ ਪੰਜਾਬ ਦੇ ਕਿਸਾਨਾਂ ਨੂੰ ਤੇ ਮੇਰੀਆਂ ਪੰਜਾਬ ਦੀਆਂ ਮਾਵਾਂ ਨੂੰ ਜਿਹੜੀ ਲੇਡੀ ਇਹ ਕਹਿ ਸਕਦੀ ਹੈ ਵੀ ਟਕੇ ਟਕੇ ਤੇ ਦਿਹਾੜੀ ਤੇ ਲਿਆਂਦੇ ਗਏ ਲੋਕ ਐਜੀਟੇਸ਼ਨ 'ਚ, kangana ਮੈਡਮ ਨੇ ਅੱਜ ਤੱਕ ਤਾਂ ਕੋਈ ਚੰਗੀ ਚੀਜ਼ ਇਸ ਤਰ੍ਹਾਂ ਦੀ ਕੀਤੀ ਨਹੀਂ ਜ਼ਿੰਦਗੀ 'ਚ। ਜਿਸ ਤਰੀਕੇ ਦੀ ਸ਼ਬਦਾਵਲੀ ਹੈ ਉਹਨਾਂ ਦੀ ਪੰਜਾਬ ਪ੍ਰਤੀ ਤੇ ਔਰ ਪੰਜਾਬ ਦੇ ਸਿੱਖਾਂ ਪ੍ਰਤੀ, she is a bias. ਜਦੋਂ ਅਸੀਂ ਸੰਵਿਧਾਨ ਦੀ ਗੱਲ ਕੀਤੀ ਲੋਕ ਸਭਾ ਦੇ ਵਿੱਚ, ਕਨਸਟੀਟਿਊਸ਼ਨ ਦੀ ਗੱਲ ਕੀਤੀ, ਤੇ ਉਹਨਾਂ ਨੇ emergency ਦੀ ਗੱਲ ਕੀਤੀ। ਮੈਂ emergency ਫਿਲਮ ਹਜੇ ਜਿਹੜੀ ਬਣਾਈ ਹੈ ਦੇਖੀ ਨਹੀਂ ਹੈ, ਬਟ ਮੈਂ ਜਿੰਨੀਆਂ ਫਿਲਮਾਂ ਦੇਖੀਆਂ ਅੱਜ ਤੱਕ, ਫਿਲਮਾਂ ਦੀ ਸਟੋਰੀ 'ਚ ਕਿੰਨੀ ਰਿਐਲਿਟੀ ਹੁੰਦੀ ਹੈ, ਕੀ ਨਹੀਂ ਹੁੰਦੀ, ਸਟੋਰੀ ਕ੍ਰੀਏਟ ਕਰਨ ਨੂੰ, ਸਟੋਰੀ ਦਿਖਾਉਣ ਨੂੰ, ਉਹਦੇ ਵਿੱਚ ਮੈਂ ਸਮਝਦਾ ਕਿ ਕ੍ਰੀਏਟਿਵ ਪਾਇਆ ਜਾਂਦਾ ਹੈ, ਕ੍ਰੀਏਸ਼ਨ ਕੀਤੀ ਜਾਂਦੀ ਹੈ। ਪਰ ਮੈਂ emergency ਬਾਰੇ ਜਦੋਂ ਦੇਖਾਂਗਾ ਤਾਂ ਫਿਰ ਤੁਹਾਨੂੰ ਇੱਕ ਇੱਕ ਚੀਜ਼ ਤੇ ਟਿੱਪਣੀ ਕਰ ਪਾਵਾਂਗਾ। ਮੈਂ ਉਹ ਮੂਵੀ ਜਾਂ ਉਹ ਟ੍ਰੇਲਰ ਹਜੇ ਤੱਕ ਮੈਂ ਦੇਖਿਆ ਨਹੀਂ, because ਮੈਨੂੰ ਟਾਈਮ ਹੀ ਨਹੀਂ ਲੱਗਿਆ। ਪਰ ਹਾਂ, ਮੈਂ ਇਹ ਜ਼ਰੂਰ ਮਹਿਸੂਸ ਕਰ ਸਕਦਾ ਹਾਂ, ਮੈਂ ਇਹ ਜ਼ਰੂਰ ਮਹਿਸੂਸ ਕਰ ਸਕਦਾ ਵੀ kangana ਮੈਡਮ ਨੇ ਅੱਜ ਤੱਕ ਤਾਂ ਕੋਈ ਚੰਗੀ ਚੀਜ਼ ਇਸ ਤਰ੍ਹਾਂ ਦੀ ਕੀਤੀ ਨਹੀਂ ਜ਼ਿੰਦਗੀ 'ਚ। ਲਾਈਕਵਾਈਜ਼ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਤੇ ਮੇਰੀਆਂ ਪੰਜਾਬ ਦੀਆਂ ਮਾਵਾਂ ਨੂੰ ਜਿਹੜੀ ਲੇਡੀ ਇਹ ਕਹਿ ਸਕਦੀ ਹੈ ਵੀ ਟਕੇ ਟਕੇ ਤੇ ਦਿਹਾੜੀ ਤੇ ਲਿਆਂਦੇ ਗਏ ਲੋਕ ਐਜੀਟੇਸ਼ਨ 'ਚ, ਜਿਹੜੀਆਂ ਮੇਰੀਆਂ ਮਾਵਾਂ ਨੇ ਬਾਰਡਰ ਤੇ ਲੜਾਈ ਲੜੀ, ਔਰ ਜਿਹੜੇ ਲੋਕ ਇਹ ਕਹਿ ਸਕਦੇ ਕਿ rahul gandhi, ਕਿਸੇ ਆਮ ਬੰਦੇ ਨੂੰ ਪੁੱਛ ਲਓ ਕਿ ਕੋਈ ਕਿਸੇ ਤਰ੍ਹਾਂ ਦਾ ਡਰੱਗ ਲੈਂਦਾ ਹੈ, ਸੋ ਅਗਰ ਉਹਨਾਂ ਮੈਡਮ ਨੇ ਫਿਲਮ ਬਣਾਈ ਹੈ ਤਾਂ 100% ਉਸ ਫਿਲਮ ਤੇ ਕੁਐਸਚਨ ਮਾਰਕ ਹੋਊਗਾ, ਕਿਉਂਕਿ she is a bias, BJP the member of parliament ਹੈ। ਔਰ ਜਿਸ ਤਰੀਕੇ ਦੀ ਸ਼ਬਦਾਵਲੀ ਹੈ ਉਹਨਾਂ ਦੀ ਪੰਜਾਬ ਪ੍ਰਤੀ ਤੇ ਔਰ ਪੰਜਾਬ ਦੇ ਸਿੱਖਾਂ ਪ੍ਰਤੀ, ਔਰ ਮੈਨੂੰ ਲੱਗਦਾ ਕਿ ਹੋ ਸਕਦਾ ਕਿ ਐਸਾ ਕੰਟੈਂਟ ਪਾਇਆ ਹੋਵੇ ਜਿਹਦੇ ਨਾਲ ਲੋਕਾਂ ਨੂੰ ਇਹ ਲੱਗੇ ਵੀ ਇਹ congress ਤੋਂ ਦੂਰ ਹੋ ਜਾਣ, ਉਹ ਅਸਲੀਅਤ ਨਾ ਹੋਵੇ। ਇਹ ਹੋ ਸਕਦਾ ਹੈ ਕਿਉਂਕਿ ਇਹੋ ਜਿਹੇ ਵਿਅਕਤੀਆਂ ਤੋਂ ਕੋਈ ਚੰਗੀ ਉਮੀਦ ਕੀਤੀ ਜਾ ਨਹੀਂ ਸਕਦੀ ਜਿਨ੍ਹਾਂ ਤੇ ਲੇਬਲ ਲੱਗਿਆ ਹੋਵੇ ਕਿ ਇਹ ਕੇਵਲ ਤੇ ਕੇਵਲ bjp ਵਾਸਤੇ ਕੰਮ ਕਰ ਰਹੀ ਹੈ। ਔਰ ਦੁਨੀਆ ਸਾਰੀ ਜਾਣਦੀ ਹੈ ਕਿ kangana ranaut ਕੀ ਹੈ। ਔਰ ਮੈਂ ਬੇਨਤੀ ਕਰਨਾ ਚਾਹਾਂਗਾ ਲੋਕਾਂ ਨੂੰ, ਅੱਖੀਂ ਵੇਖਿਆਂ ਤੋਂ ਬਿਨਾਂ ਤੇ ਕੰਨੀਂ ਸੁਣੇ ਤੋਂ ਬਿਨਾਂ। ਕਈ ਵਾਰੀ ਅਸੀਂ ਅਮਰੀਸ਼ ਪੁਰੀ ਸਾਹਿਬ, ਮੈਂ ਇੱਕ ਵਾਰੀ ਅਮਰੀਸ਼ ਪੁਰੀ ਸਾਹਿਬ ਨੂੰ ਬੰਬੇ ਮਿਲਿਆ, ਅਦਰਵਾਈਜ਼ ਅਮਰੀਸ਼ ਪੁਰੀ, ਜਦੋਂ ਮੈਂ ਬੱਚਾ ਹੁੰਦਾ ਸੀ, ਅਮਰੀਸ਼ ਪੁਰੀ ਦੀ ਇਮੇਜ ਵੇਖਦਾ ਸੀ ਫਿਲਮਾਂ 'ਚ, ਤਾਂ ਐਂ ਲੱਗਦਾ ਸੀ ਬੜਾ ਕ੍ਰਿਮੀਨਲ ਬੰਦਾ ਹੈ, ਕਿਉਂਕਿ ਉਹ ਵਿਲਨ ਦੇ ਰੋਲ 'ਚ ਆਉਂਦੇ ਸਨ। ਇੱਕ ਕਾਦਰ ਖਾਨ ਹੁੰਦੇ ਸਨ, ਇੱਕ ਪ੍ਰੇਮ ਚੋਪੜਾ ਹੁੰਦੇ ਸਨ। ਸੋ ਇਹਨਾਂ ਨੂੰ ਵਿਲਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਸੀਗਾ, ਪਰ ਅਦਰਵਾਈਜ਼ ਤਾਂ they are very soft hearted ਬੰਦੇ, ਬਹੁਤ ਚੰਗੇ ਇਨਸਾਨ ਹੈ, ਆਮ ਚੰਗੇ ਤੋਂ ਵੀ। ਸੋ ਫਿਲਮ 'ਚ kangana ranaut ਨੇ ਕੀ ਕੀਤਾ ਹੁੰਦਾ ਹੋਣਾ, ਇਹ ਮੈਂ ਫਿਲਮ ਵੇਖੇ ਤੋਂ ਬਿਨਾਂ ਸਮਝ ਸਕਦਾ ਵੀ ਉਹ ਕਿਸ ਭਾਵਨਾ ਨਾਲ ਫਿਲਮ ਬਣਾਈ ਗਈ ਹੋਣੀ ਹੈ ਔਰ ਕੀ ਕੀ ਜਾਣਬੁੱਝ ਕੇ ਸੀਨ ਪਾਏ ਗਏ ਹੋਣੇ ਆ ਕਿ ਇਹਦੇ ਨਾਲ ਨਫ਼ਰਤ ਪੈਦਾ ਹੋ ਜਾਏ। ਹਾਂ, emergency 'ਚ ਜੋ ਹੋਇਆ, ਮੈਂ ਕਿਸੇ ਵੀ ਚੀਜ਼ ਨੂੰ ਕੋਈ ਇਹ ਨਹੀਂ ਕਹਿੰਦਾ ਕਿ ਕਿਸੇ ਚੀਜ਼ ਨੂੰ ਕਲੀਨ ਚਿੱਟ ਦਿੰਦਾ। ਬਹੁਤ ਸਾਰੇ ਲੋਕ ਹੁਣ ਬਹੁਤ ਸਾਰਾ ਕੁਝ ਕਰ ਦਿੰਦੇ ਆ। ਕਈ ਵਾਰੀ ਕਿਤੇ ਦੰਗੇ ਹੁੰਦੇ ਆ, ਭੜਕਾਉਣ ਵਾਲਾ ਕੋਈ ਹੋਰ ਹੁੰਦਾ, ਨਾਮ ਕਿਸੇ ਦੇ ਹੋਰ ਲੱਗ ਜਾਂਦਾ, ਕਰਾ ਕੋਈ ਹੋਰ ਰਿਹਾ ਹੁੰਦਾ। ਸੋ ਜਦੋਂ ਮੈਂ ਫਿਲਮ ਦੇਖਾਂਗਾ ਤਾਂ definitely I will let you know, ਦੱਸਾਂਗਾ ਕਿ ਇਹਦੇ ਵਿੱਚ ਕੀ ਕੀ ਮੈਲਾਫਾਈਨ ਹੈ। ਪਰ ਫਿਲਮ ਵੇਚਣ ਵਾਸਤੇ ਬਣਾਈ ਜਾਂਦੀ ਹੈ, ਉਹਦੇ ਚ ਕੰਟੈਂਟ ਕ੍ਰੀਏਟ ਕੀਤਾ ਜਾਂਦਾ ਹੈ। ਔਰ ਫਿਰ ਹੁਣ ਇੰਨੇ ਸਾਲਾਂ ਬਾਅਦ emergency ਕਿਉਂ ਯਾਦ ਆ ਗਈ? ਔਰ ਮੈਨੂੰ ਇਹ ਨਾਲ ਨਾਲ ਕੋਰਿਲੇਟ ਵੀ ਕਰਨਾ ਚਾਹੁੰਦਾ ਕਿ ਇਸ ਵਾਰ ਜਦੋਂ ਅਸੀਂ ਸੰਵਿਧਾਨ ਦੀ ਗੱਲ ਕੀਤੀ ਲੋਕ ਸਭਾ ਦੇ ਵਿੱਚ, ਕਨਸਟੀਟਿਊਸ਼ਨ ਦੀ ਗੱਲ ਕੀਤੀ, ਤੇ ਉਹਨਾਂ ਨੇ emergency ਦੀ ਗੱਲ ਕੀਤੀ, ਤੇ ਹੁਣ kangana ranaut ਦੀ ਫਿਲਮ ਆ ਗਈ ਹੈ। ਗੱਲ ਕਹਾਣੀ ਸਮਝ ਆ ਰਹੀ ਹੈ ਲੋਕਾਂ ਨੂੰ।